ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਕੀ ਹਾਲ ਚਾਲ ਆ? ਆਸ ਕਰਦੇ ਆ ਕਿ ਸਾਰੇ ਸਾਡੇ ਭੈਣ ਭਰਾ ਠੀਕ ਠਾਕ ਹੋਣਗੇ।
ਮਹਾਰਾਜ
ਸਾਰਿਆਂ ਨੂੰ ਲੋਹੜੀ ਦੀਆਂ ਵਧਾਈਆਂ ਹੋਣ।
ਬਹੁਤ ਬਹੁਤ।
ਹਾਂ, ਸੁੱਖ ਸੁੱਖਾਂ ਦੀ ਆਵੇ ਮਹਾਰਾਜ, ਦੇਸਾਂ ਪ੍ਰਦੇਸਾਂ ਚ ਵੀ ਮਹਾਰਾਜ ਭਲਾ ਹੀ ਕਰੀ ਹਰ ਇੱਕ ਦਾ। ਤੇ ਆਹ ਲੈ ਫੜ।
ਸਰਬੱਤ ਦਾ ਸਰਬੱਤ ਦਾ ਹੀ ਭਲਾ ਕਰੀ।
ਪਹਿਲਾਂ ਪੁਣਨਾ ਨੀ ਗਿਆ ਪੀਣ ਵਾਸਤੇ।
ਐਚੀ ਪੁਣੀਏ ਹਾਂ ਤੇ ਉਹਦੇ ਵਿੱਚ ਪਾ ਲਾਂਗੇ।
ਉਹ ਅੱਜ ਲਿਆਓ ਹਾਂ, ਉਹ ਪੀ ਕੇ ਵੇਖੀਏ।
ਰੋਜ਼ ਦੇਣ ਲੱਗੇ ਆ। ਆਏ ਆ ਤੇ ਅਭੀ ਬੜੀਆਂ ਲਿਆਇਆ ਵਿੱਚ, ਗੁੱਲੀਆਂ ਜਿਹੀਆਂ ਹੀ ਬੜੀਆਂ ਲਿਆਇਆ ਵਾ।
ਗੁੱਲੀਆਂ ਕਰ
ਜਿੱਦਾਂ ਦੀ।
ਕੱਢ ਉਹਦੇ ਵਿੱਚ ਇੰਨਾ ਕੀ ਇਹ ਪਾ ਲਿਆ ਵਾ।
ਵੇਖ ਲਓ।
ਚਲੋ ਜੀ, ਮੰਮੀ ਹੁਣੀ ਰੋਹ ਪੁਣ ਕੇ ਪੀ ਕੇ ਤੇ ਚਲ ਗਏ ਆ। ਹੁਣ ਅਸੀਂ ਦੋਵੇਂ ਮਾਵਾਂ ਧੀਆਂ ਪੀਣ ਲੱਗੀਆਂ ਵਾ।
ਆਹੋ, ਹੁਣ ਅਸੀਂ ਪੀਏ।
ਤੇ ਬਾਕੀ ਰੋਹ ਦੀ ਧਰ ਦੇਣ ਲੱਗੀ ਆ ਖੀਰ, ਉਹ ਚੌਲ ਚੁੱਕ ਕੇ ਦੇ ਵਿੱਚ ਪਾ ਦਿੰਨੇ ਆ। ਸਾਗ ਧਰਿਆ ਵਾ ਤੇ ਉਹਨੂੰ ਹੁਣ ਘੋਟਾ ਲਾ ਦੇਣਾ ਵਾ।
ਉਹ ਬਣ ਗਿਆ।
ਸਵੇਰ ਦਾ ਧਰਿਆ ਸਵਖਤੇ ਦਾ ਉੱਠ ਕੇ ਮੰਮੀ ਨੇ ਪਹਿਲਾਂ ਸਾਗ ਧਰਿਆ ਤੇ ਮੈਂ ਧਾਰਾਂ ਕੱਢੀਆਂ ਤੇ ਮੰਮੀ ਚੱਲ ਸਾਗ ਸੂਗ ਚੀਰ ਕੇ ਪਾ ਲਿਆ ਵਿੱਚ, ਰਿੱਝ ਗਿਆ। ਹੁਣ ਸ਼ੇਰੇ ਹੋਣੀ ਆਏ ਵੀਡੀਓ ਬਣਾਉਣ, ਉਹ ਵੀ ਬਣਾ ਕੇ ਲੈ ਗਏ ਆ।
ਹਾਂਜੀ।
ਤੇ ਹੁਣ ਚਲੋ ਪੀਨੇ ਆ ਆਪਾਂ ਰੋਹ। ਲੂਣ ਪਾਵਾਂ ਵਿੱਚ ਮਾਸਾ ਕੁ?
ਪਾ ਲਓ।
ਆਹੋ, ਸਵਾਦ ਲੱਗੂਗੀ ਮਾਸਾ। ਗਲਾਸ ਭਰ ਕੇ ਦੇਣਾ ਤੈਨੂੰ ਮੈਂ ਰੋਹ ਦਾ। ਚੱਲ ਲੂਣ ਲਾਣ ਪੀ ਕੇ ਤੇ ਐਂ ਕਰਕੇ ਕਰਾਰੀ ਜੀ ਤੇ ਫੇਰ ਪੀਨੇ ਆ।
ਚੰਗਾ ਵਿੱਚ ਸੁੱਟ ਕੇ।
ਪਹਿਲਾਂ ਤੈਨੂੰ ਨਾ ਦਵਾਂ ਗਲਾਸ ਭਰ ਕੇ, ਮੈਂ ਬਾਅਦ ਚ ਪੀ ਲੈਨੀ ਆ। ਮੰਮੀ ਨੇ ਪੀਣੀ ਥੋੜੀ ਜੀ ਆ ਤੇ ਮੰਮੀ ਨੂੰ ਉਹ ਵੀ ਨੀ ਵਿਚਾਰੀ ਨੂੰ ਪਚਣੀ, ਉਹਨੇ ਕਹੀ ਜਾਣਾ ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ।
ਆਹੋ।
ਲੈ ਪੀ ਲਓ, ਪੀ ਲਾ ਪੀ ਲਾ, ਮਿੰਟੋ ਮਿੰਟ ਹੀ ਚਾੜ ਜਾ, ਫੇਰ ਮੈਂ ਵੀ ਪੀਵਾਂ। ਮੇਰਾ ਸਬਰ ਵੇਖ ਲਾ ਕਿੰਨਾ ਈ ਆ, ਮੰਮੀ ਵੀ ਪੀ ਗਈ, ਡੈਡੀ ਵੀ ਪੀ ਗਿਆ, ਤੈਨੂੰ ਵੀ ਦੇਤੀ, ਹੁਣ ਮੈਂ ਰਹਿ ਗਈ ਆ। ਤੈਨੂੰ
ਬਹੁਤ ਸਵਾਦ ਲੱਗੀ।
ਹੂੰ
ਬਹੁਤ ਸਵਾਦ ਸੀ।
ਚੱਲਿਆ।
ਅਭੀ ਵੀ ਜਾਂਦਾ ਜਾਂਦਾ ਪੀ ਗਿਆ ਇੱਕ ਗਲਾਸ ਵਿਚਾਰਾ।
ਅੱਛਾ।
ਅਭੀ ਵੀ ਰੋਹ ਦਾ ਮੱਗ ਮੈਂ ਪੀ ਗਿਆ ਵੀ ਜਾਂਦਾ ਜਾਂਦਾ।
ਮੈਂ ਕਿਹਾ ਆਪੇ ਪਾ ਮਿਰਚਾਂ ਤੇ ਬਾਲ ਦੇ ਅੱਗ, ਲਿਆ ਘੋਟ ਦਾਂਗਾ। ਅਜੇ ਉਹਨਾਂ ਨੂੰ ਵੀ ਕਿਹਾ ਦੱਸਣ
ਤੁਸੀਂ ਅਲਣ ਪਾ ਕੇ ਲਿਆਓ ਤੇ ਮੈਂ ਬਾਲਦੀ ਆਂ ਅੱਗ।
ਪੈ ਨਾ ਪੂਰੀਆਂ। ਮੈਂ ਨਾ ਦੱਸ ਵੀ ਕਿਹੜੇ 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 ਪਾਉਣੀ ਉਹ ਉਹ ਬੋਰੇ ਅੰਦਰ ਆਉਂਦੇ ਤੇ ਲਫਾਫੇ ਹੀ ਚੇਤੇ ਨਾਲ ਵੀ ਕੀ ਕੀ ਆ ਗਿਆ ਤੇ ਨਿਕਲਣਾ।
ਵਾਕਿਆ ਬੜੀ ਸਵਾਦ ਆ ਰੋਹ ਹਨਾ।
ਬਹੁਤ ਸਵਾਦ ਆ।
ਨਾਲੇ ਜਿਹੜੀ ਚੀਜ਼ ਕਦੀ ਕਦਾਈ ਖਾਈਏ ਵੀ ਹੈ ਨਾ, ਉਹ ਵੈਸੇ ਵੀ ਸਵਾਦ ਲੱਗਦੀ ਆ।
ਹਾਂਜੀ।
ਤੇ ਰੋਹ ਜਿਹੜੀ ਹੈ ਤੇ ਕਦੀ ਕਦਾਈ ਆਪਾਂ ਪੀਣੀ ਹੁੰਦੀ ਹੈ, ਸਾਲ ਬਾਅਦ ਹੀ।
ਹਾਂਜੀ।
ਸਾਗ ਘੋਟੀਏ ਹੁਣ। ਮੰਮੀ ਗਈ
ਹਾਂਜੀ, ਸਾਗ ਤੇ ਬਣ ਤੇ ਗਿਆ ਵਾ ਤੇ ਹੁਣ।
ਅਲਣ ਲੈਣ ਗਈ ਮੰਮੀ, ਵਿੱਚ ਮਿਰਚਾਂ ਪਾ ਦਈਏ ਨਾ ਤੇ ਪਾ ਕੇ ਤੇ ਚੱਲ ਸਾਗ ਘੋਟਿਆ ਜਾਵੇ, ਕੰਮ ਨਿਬੜੇ ਵੀ ਤੇ ਫਿਰ ਖੀਰ ਧਰ ਦਈਏ, ਲੋਏ ਲੋਏ ਹੋ ਜੇ ਕੰਮ ਜਿਹੜਾ ਉਹ ਵੀ।
ਹਾਂਜੀ। ਹਾਂਜੀ। ਉਹ ਖੀਰ ਵੀ ਧਰ ਦੋ, ਮੁੜ ਕੇ ਖੀਰ ਵੀ ਬਣ ਜੇ।
ਆਹੋ, ਨਾਲ ਹੀ ਲੀੜੇ ਲੂੜੇ ਧੋ ਲੈਣੀ ਆ ਮੈਂ ਇਹਦੇ ਨਾਲ ਹੀ।
ਮਿੰਟੋ ਮਿੰਟ।
ਇੱਕ ਵਾਰੀ ਰੋ ਤਾਂ ਬਸ ਮੈਲ ਮੂਲ ਲਾਉਣ ਦਾ ਹੁੰਦਾ ਵਾ।
ਹਾਂਜੀ, ਮਸ਼ ਕਰ ਦੋ ਨਾ, ਮਸ਼ੀਨ 'ਚ ਪਾ ਦੋ, ਲੀੜੇ ਵੀ ਨਾਲ ਲੱਗਦੇ।
ਮੈਲ ਲਾਤੀ ਤੇ ਫਿਰ ਰੇਜੇ ਰੂਜੇ ਪਾ ਕੇ ਤੇ ਹੁੰਦੇ ਰਹਿਣੇ ਆ।
ਫਿਰ ਲੀੜੇ ਵੀ ਨਾਲ ਲੱਗਦੇ, ਧੁੱਪ ਜਾਣਗੇ ਨਾ।
ਲੀੜੇ ਕੋਈ ਨਹੀਂ। ਚਲੋ ਜੀ, ਸਾਗ ਸਾਡਾ ਰਿੱਝ ਗਿਆ ਵਾ। ਮੰਮੀ ਲਾਪੇ ਅੱਲਣ ਪਾਉਣ ਹੁਣ, ਫਿਰ ਅਸੀਂ ਧਰਨੀ ਮਗਰੇ ਖੀਰ।
ਮਨੇਰੇ ਤੇ ਧਰਿਆ ਵਾ।
ਉਹ ਮੈਂ ਅੱਗੇ ਕਹਿਣ ਡਈ ਵੀ ਸਵੇਰ ਦਾ ਧਰਿਆ ਵਾ, ਚੱਲ ਰਿੱਝ ਗਿਆ ਟਾਈਮ ਨਾਲ।
ਵਧੀਆ, ਮੈਂ ਏਦਾਂ ਧਰ ਲਿਆ ਨਾ ਜੇ ਤਾਂ ਪਹਿਲਾਂ ਬੁੱਢੀਆਂ ਧਰਦੀਆਂ ਹੁੰਦੀਆਂ ਸੀ।
ਹੂੰ।
ਤੇ ਰਾਤੀ ਧੋ ਬਣਾ ਲਿਆ ਤੇ ਕਰ ਲਈ ਸਫਾਈ ਸਫੂਈ ਇਹਦੀ ਤੇ ਸਵੇਰੇ ਸਵਖਤੇ ਦਿੱਤਾ ਧਰ।
ਨਹੀਂ, ਓਦਾਂ ਵੀ ਸਾਡੀ ਪੱਕੀ ਰੁਟੀਨ ਇਹੋ ਹੀ ਆ ਵੀ ਅਸੀਂ ਸਵੇਰ ਟਾਈਮ ਹੀ ਧਰਦੇ ਆ ਹਨਾ।
ਹੂੰ।
ਸ਼ਾਮਾਂ ਨੂੰ ਜਿੱਦਾਂ ਕਈ ਲੋਕੀ ਸ਼ਾਮਾਂ ਨੂੰ ਧਰਦੇ, ਅਸੀਂ ਕਦੀ ਸ਼ਾਮਾਂ ਨੂੰ ਨਹੀਂ ਧਰਿਆ।
ਉਦੋਂ ਨੀ ਛੇਤੀ ਛੇਤੀ ਲਿਆਓ ਤੇ ਉਸੇ ਵੇਲੇ ਚੁਗੋ, ਬਣਾਓ, ਧੋਵੋ, ਧਰਿਓ। ਏਦਾਂ ਵਾਹਵਾ ਹੌਸਲੇ ਜੇ ਨਾ ਹੁਣ ਨਾਲੇ ਨਾਲੇ ਅੱਗ ਸੇਕ ਲਈ ਆ ਤੇ ਨਾਲੇ ਚਲੋ ਤੇ ਸਾਗ ਰਿੱਝ ਗਿਆ ਤੇ ਨਾਲੇ ਦੋ ਤਿੰਨ ਕੰਮ ਹੋ ਗਏ, ਨਾਲੇ ਸੇਰੇ ਕੀ ਵੀਡੀਓ ਬਣ ਗਈ।
ਹੌਸਲੇ ਨਾਲ ਰਿੱਝ ਜਾਣਾ ਹੁਣ। ਸਾਗ ਰਿੱਝ ਗਿਆ। ਆਹੋ, ਵੀਡੀਓ ਬਣ ਗਈ ਆ।
ਆਹੋ, ਉਹ ਵੀ ਟਾਈਮ ਨਾਲ ਆ ਗਏ ਤੇ ਚੱਲ ਉਹਨਾਂ ਦੀ ਵੀ ਬਣ ਗਈ। ਉਹ ਤਾਂ ਹੁਣ ਸਾਗ ਦੁਆਲੇ ਹੁੰਦੇ ਕਿ ਕੀ ਕੀ, ਤੇ ਹੁਣ ਧਰ ਦਿੰਨੇ ਆ ਖੀਰ। ਹਨਾ?
ਖਿਚੜੀ ਬਣਾਉਣੀ ਕਿ ਰਹਿਣ ਦੇਣੀ?
ਹੈਂ?
ਖਿਚੜੀ ਬਣਾਉਣੀ ਕਿ ਰਹਿਣ ਦੇਣੀ?
ਵੇਖ ਲਓ ਕੀ ਕੀ ਕਰਨਾ ਜੋ ਕਰ।
ਸ਼ਾਮਾਂ ਨੂੰ ਬਣਾ ਲਾਂਗੇ, ਨਹੀਂ ਤੇ ਰਾਤ ਨੂੰ।
ਉਹ ਤੇ ਰਾਤ ਨੂੰ ਬਣਾ ਲਿਓ।
ਰਾਤ ਨੂੰ ਬਣਾ ਕੇ ਰੱਖ ਲਾਂਗੇ ਮਾਸਾ ਕੁ।
ਹਾਂ, ਹੁਣ ਤੂੰ ਇਹਨੂੰ ਖੀਰ ਨੂੰ
ਬਣਾ ਲਈਦੀਆਂ ਓਦਾਂ ਚੀਜ਼ਾਂ ਤੇ ਮੁੜ ਕੇ ਖਾਧੀਆਂ ਜਾਂਦੀਆਂ ਨੇ, ਕਿਉਂਕਿ ਕੱਲ ਨੂੰ ਸਾਰਾ ਦਿਨ ਗੁਰਦੁਆਰੇ ਲੰਘ ਜਾਣਾ।
ਆਹ ਉੱਥੇ ਗੁਰਪੁਰਬ ਆਉਣਾ ਬਣ ਤੇ ਉੱਥੇ ਸਾਰੀਆਂ ਖੀਰ ਬਣ ਜਾਣੀ, ਖਿਚੜੀ ਬਣਨੀ, ਸਭ ਕੁਝ ਬਣਨਾ ਤੇ ਫਿਰ ਚਲੋ ਕੋਈ ਨਹੀਂ, ਸ਼ਗਨ ਤੇ ਹੁੰਦਾ ਹੀ ਹੈ ਨਾ।
ਉੱਥੇ ਸਾਰੀਆਂ ਚੀਜ਼ਾਂ ਬਣੀਆਂ ਹੁੰਦੀਆਂ। ਆਹ।
ਉਹ ਆਹ ਛਿੱਟੇ ਜਿਹੇ ਬੜੇ ਪੈਣ ਡੇ, ਥੱਲੇ ਹੀ ਨਾ ਘੋਟਾਂ।
ਇਹਨੂੰ ਜਰਾ ਕੁ ਉਹ ਜਿੱਦਾਂ ਬੀਬੀ ਨੀ ਨਾਨੀ ਕਹਿੰਦੀ ਹੁੰਦੀ ਵੀ ਆਟਾ ਅੱਲਣ ਫੁੱਲ ਜੇ ਮਾੜਾ ਜਿਹਾ ਢੱਕਣ ਦੇ ਦੋ ਤੇ।
ਹਾਏ ਹਾਏ, ਢੱਕਣ ਦੇ ਕੇ ਤੇ ਉਹ ਤੇ ਬੁੜਕ ਬੁੜਕ ਪੈਣ ਡਿਆ ਬਾਹਰ ਨੂੰ।
ਹਾਂ, ਉਹ ਅੱਗ ਤੇਜ਼ ਵਾ ਨਾ, ਅੱਗ ਕੱਢ ਦਿੰਨੇ ਮਾੜੀ ਜੀ, ਨਹੀਂ ਤੇ ਅੱਗ ਕੱਢ ਦੋ ਮਾੜੀ ਜੀ।
ਹੈਂ?
ਮੈਂ ਇੱਕ ਵਾਰੀ ਘੋਟਿਆ ਸਾਗ ਤੇ ਨਾਨੀ ਮੈਨੂੰ ਕਹਿੰਦੀ ਉੱਤੇ ਦੇ ਦੇ ਢੱਕਣ ਜਰਾ ਕੱਲਣ ਫੁੱਲ ਜੇ।
ਛਿੱਟੇ ਬੜੇ ਪੈਣ ਡਏ ਆ।
ਹਾਂ, ਛਿੱਟੇ ਬਹੁਤ ਪੈਣ ਡੇ।
ਉਹ ਤੇ ਹੁੰਦਾ ਹੀ ਆ ਵੀ ਚੱਲ ਉਹ ਜਿਹੜਾ ਆਟਾ ਪਿਆ ਵਾ ਨਾ, ਉਹ ਤਾਂ ਆਟਾ ਕੱਚਾ ਰਹਿ ਜਾਂਦਾ ਵਾ, ਜਵਾਰ ਦਾ ਆਟਾ, ਤੇ ਏਦਾਂ ਹੁਣ ਵਿੱਚ ਇਹ ਰਿੱਝ ਜੂਗਾ ਤੇ ਵਧੀਆ ਬਣ ਜੂਗਾ।
ਹੂੰ, ਕੱਚਾ ਰਹਿ ਜਾਂਦਾ ਜਰਾ ਕੁ ਰਿੱਝ ਜੇ। ਹੂੰ।
ਤਾਂ ਕਰਕੇ ਹੀ
ਚੱਲ ਕੋਈ ਨੀ, ਹੋ ਗਿਆ ਕਿ ਹੁਣ ਲਾ ਲਓ।
ਨਾਨੀ ਦੀਆਂ ਮੱਤਾਂ ਲਈਆਂ ਤੂੰ ਤੇ ਵੇਖ ਪੋਣਾ ਲਿਆਵਾਂ ਲਾ ਲਾ ਇਹਨੂੰ ਤੇ ਫਿਰ ਇੱਥੇ ਘੋਟ ਲਈ।
ਲੈ ਸਾਗ ਘੁੱਟ ਗਿਆ, ਐ ਹੋ ਗਿਆ ਕਿੱਦਾਂ ਮਹਿੰਦੀ ਵਾਂਗੂ ਘੁਲ ਗਿਆ ਵਾ।
ਹੂੰ। ਤੇ ਘੋਟਣਾ ਫਿਰ ਏਦਾਂ ਹੀ ਆ ਨਾ, ਹੈਗੀਆਂ ਵੀ ਗੰਦਲਾਂ ਹੀ ਇਹ ਕਰ ਦੇਣਾ ਸਿਲ।
ਹੂੰ, ਨਾਲੇ ਦੂਜੀ ਤਰ੍ਹਾਂ ਹਾਂ ਛਿੱਲੀਆਂ ਸੀ ਨਾ।
ਆਹੋ, ਕਰ ਦੇਣਾ ਸਿਲ ਸਿਲ ਕੇ ਤੇ ਬਣਾਈਆਂ ਸੀ ਤੇ ਕਿਤੇ ਸਾਗ ਤੇ ਵੇਖ।
ਕਈ ਲੋਕੀ ਪਤਾ ਕੀ ਕਰਦੀਆਂ, ਘੋਟਣੇ ਨਾ ਘੋਟਣ ਖੁਣੋ ਨਾ, ਉਹ ਫੇਰ ਦਿੰਦੀਆਂ ਵਿੱਚ ਮਧਾਣੀ ਜੀ।
ਹੂੰ। ਆਹੋ। ਮਧਾਣੀ ਜੀ।
ਆਹੋ, ਤੇ ਆਹ ਲੈ ਇਹ ਤੇ ਉੱਤਾਂ ਹੀ ਉਹਦੇ ਵਰਗਾ ਹੋ ਗਿਆ ਲੈ। ਹੈਂ।
ਉਹ ਜ਼ਿਆਦਾ ਜਿਹੜਾ ਘੁੱਟਿਆ ਉਹ ਵੀ ਨਹੀਂ ਚੰਗਾ ਲੱਗਦਾ, ਮਧਾਣੀ ਨਾਲ ਤੇ ਬਹੁਤ ਜ਼ਿਆਦਾ ਹੀ ਘੁੱਟ ਜਾਂਦਾ ਹੋਣਾ ਹਨਾ।
ਹੂੰ। ਆਹੋ, ਐਵੇਂ ਹੋ ਜਾਂਦਾ ਜਿੱਦਾਂ।
ਹਾਂ, ਉਹ ਵੀ ਨਹੀਂ ਸਹੀ ਜਿਹਾ ਲੱਗਦਾ, ਪਰ ਚਲੋ ਆਪੋ ਆਪਣਾ ਕਿਸੇ ਨੇ ਵੇਖਣਾ।
ਹਾਂ, ਸੁਭਾਅ ਹੁੰਦਾ ਨਾਲੇ ਜਿੱਦਾਂ ਜਿੱਦਾਂ ਕਿਸੇ ਨੂੰ ਚੰਗਾ ਲੱਗੇ।
ਹੂੰ, ਚੰਗਾ ਲੱਗਦਾ ਹਨਾ, ਆਪਾਂ ਹੁਣ ਇਹੋ ਇਦਾਂ ਘੋਟਦੇ ਆ।
ਹਾਂ, ਉਦਾਂ ਹੀ ਹੁਣ ਇਹਨਾਂ 'ਚ ਪਾਓ ਮੱਖਣੀ, ਮੈਂ ਤਾਂ ਨਹੀਂ ਜੇ ਨਾ ਤੜਕੋ, ਇੱਕ ਰੀਤਾ ਮੱਖਣੀ ਪਾ ਕੇ ਤੇ ਖਾਓ, ਨਾਲ ਬਣਾਓ ਜਵਾਰ ਦੀਆਂ ਰੋਟੀ।
ਹੂੰ। ਅਸੀਂ ਤੇ ਰੋਹ ਪੀ ਲਈ ਆ ਤੇ ਹੁਣ
ਅਜੇ ਨਹੀਂ ਖਾਣੀਆਂ? ਹੈਂ।
ਰੋਹ ਦਾ ਹੀ ਹੁਣ ਰਹਿਣਾ ਵਾ ਅਸਰ ਦੋ ਘੰਟੇ, ਉਹ ਤਾਂ ਮਗਰੋਂ ਫਿਰ ਪੀਵਾਂਗੇ ਚਾਹ।
ਲੈ ਚਾਹ ਪੀਵਾਂ, ਰੋਟੀ ਦਾ ਨਹੀਂ ਨਾਂ ਲੈਣਾ ਵੀ ਰੋਟੀ
ਰੋਟੀ ਨਹੀਂ
ਪਹਿਲਾਂ ਚਾਹ ਪੀ ਲਈ
ਖਾਵਾਂਗੇ,
ਖਾਣੀ ਹੁਣ।
ਨਾ।
ਚਾਹ ਪੀਵਾਂਗੇ।
ਪਹਿਲਾਂ।
ਹੁਣ ਅਸੀਂ ਬਣਾਵਾਂਗੇ ਖੀਰ, ਫੇਰ ਤੁਹਾਨੂੰ ਦੱਸਾਂਗੇ। ਉਹਦੇ ਉੱਤੋਂ ਹੁਣ ਹੌਲੀ ਹੌਲੀ ਅੱਗ ਮੱਠੀ ਰਹਿਣੀ ਆ ਤੇ ਰੋਹ ਦੇ ਉਹਦੇ ਉੱਤੋਂ ਨਿਕਲ ਮੈਲ ਲਾਉਣੀ ਆ ਹਨਾ, ਮੈਲ ਲਾਈ ਜਾਣੀ ਆ।
ਆਹੋ।
ਜਦੋਂ ਚੰਗੀ ਤਰ੍ਹਾਂ ਮੈਲ ਲੱਥ ਗਈ, ਆਉਣੋਂ ਹਟ ਗਈ, ਫੇਰ ਚੌਲ ਪਾਉਣੇ ਧੋ ਕੇ।
ਆਹ ਫਿਰ ਚੌਲ ਪਾ ਦੇਈਂ, ਚੌਲ ਪਾ ਕੇ ਤੇ ਫਿਰ ਹੌਲੀ ਹੌਲੀ ਲਾਗੇ ਬਹਿ ਕੇ ਤੇ ਰਿੰਨੀ, ਐਵੇਂ ਨਾ ਜ਼ਿਆਦੀ ਅੱਗ ਡਾਹ ਕੇ ਤੇ ਛੇਤੀ ਕਰੇ ਤੇ ਉਬਲ ਆਬਲ ਜਾਵੇ।
ਚਲੋ ਠੀਕ ਆ। ਨਹੀਂ ਨਹੀਂ, ਜ਼ਿਆਦਾ ਛੇਤੀ ਕਿੱਥੋਂ ਹੋਣੀ, ਮੱਠੀ ਅੱਗ ਰਹਿਣ ਦਿੰਨੀ ਆ, ਮੈਂ ਵੀ ਲਾਗੇ ਲੀੜੇ ਲੂੜੇ ਧੋ ਲਾਂ।
ਆਹੋ, ਤੇ ਐਂ ਸੋਹਣੀ ਬੜੀ ਬਣਾਈ।
ਲਓ ਜੀ, ਰੋਹ ਦੀ ਖੀਰ ਧਰਤੀ ਆ ਤੇ ਮੈਲ ਇਹਦੇ ਉੱਤੇ ਆ ਗਈ। ਮੈਂ ਮੱਠੀ ਮੱਠੀ ਅੱਗੇ ਉਦੋਂ ਦੀ ਰੱਖੀ ਸੀ ਵੀ ਮੈਲ ਆਉਂਦੀ ਆ ਤੇ ਫਿਰ ਲਾਉਂਦੇ ਆ। ਜੇ ਅੱਗ ਤੇਜ਼ ਹੋ ਜਾਂਦੀ ਫੇਰ ਮੈਲ ਨਹੀਂ ਹੋਣੀ, ਕਿਉਂਕਿ ਪਾਣੀ ਛੇਤੀ ਰੇਜੇ ਪੈ ਜਾਣਾ ਹੈ। ਆ ਸਾਰੀ ਮੈਲ ਜੀ ਉੱਤੋਂ ਲਾਹ ਲੈਣੀ ਆ। ਵਧੀਆ ਬਣਦੀ ਫਿਰ ਖੀਰ, ਕਾਲੀ ਜੀ ਨਹੀਂ ਬਹੁਤੀ ਬਣਦੀ। ਜਿੰਨੀ ਅੱਗ ਮੱਠੀ ਹੋ ਗਈ ਓਨੀ ਇਹ ਵਧੀਆ। ਪਹਿਲਾਂ ਵਾਰ ਬਹੁਤ ਜ਼ਿਆਦਾ ਮਹਿਕ ਆਉਂਦੀ ਹੁੰਦੀ ਸੀ ਉੱਤੇ ਮੈਲ, ਹੁਣ ਨਹੀਂ ਆਉਂਦੀ ਓਨੀ, ਹੁਣ ਸਾਫ਼ ਹੀ ਹੁੰਦੀ ਰੋ।
ਹਾਂਜੀ।
ਪਹਿਲਾਂ ਪਹਿਲਾਂ ਬਹੁਤ ਜ਼ਿਆਦਾ ਲਾਉਂਦੇ ਹੁੰਦੇ ਸੀ। ਆਵੇ ਕਿੱਦਾਂ ਝੱਗ ਜੀ ਲੱਥਦੀ ਉਤੋਂ। ਚਲੋ ਜੀ, ਚੌਲ ਪਾ ਦਈਏ ਹੁਣ ਹਨਾ, ਖੀਰ ਸਾਡੀ ਰਿੱਝ ਜੇ। ਇੱਕ ਵਾਰੀ ਇਹਨੂੰ ਰੇਜੇ ਪਾ ਕੇ ਮੈਂ ਤੇ ਮੱਠੀ ਮੱਠੀ ਅੱਗੇ ਫਿਰ ਜਿਹੜੀ ਰਿੱਝਦੀ ਰਹੂਗੀ, ਫਿਰ ਮੈਂ ਉਧਰ ਜਾਣਾ ਲੀੜੇ ਲੂੜੇ ਹੰਗਾਲਣ, ਓਨਾ ਚਿਰ ਨਹੀਂ ਜਾਣਾ
ਆ ਚੱਲ ਬਣ ਜੇ। ਠੀਕ ਆ।
ਹਨਾ।
ਆਹੋ ਫੇਰ
ਫੇਰ ਆਪਣੇ ਭੈਣ ਭਰਾਵਾਂ ਨੂੰ ਦੱਸਾਂਗੇ ਜਦੋਂ ਬਣ ਜਾਊਗੀ
ਬਣਾ ਕੇ।
ਬਣਾ ਕੇ। ਹੁਣ ਇਹ ਚ ਚੌਲ ਪਾਤੇ ਆ, ਹੁਣ ਮੈਨੂੰ ਜਰਾ ਕੁ ਰੇਜੇ ਪਾ ਲਾਂ ਲਾਗੇ ਬਹਿ ਕੇ, ਉਬਲੇ ਉਬਲੇ ਨਾ।
ਜਿਨ੍ਹਾਂ ਨੇ ਖਾਧੀ ਆ ਖੀਰ ਬਣਾ ਕੇ ਉਹ ਵੀ ਦੱਸਿਓ, ਤੇ ਜਿਨ੍ਹਾਂ ਨੇ ਨਹੀਂ ਖਾਧੀ ਉਹ ਵੀ ਦੱਸਿਓ। ਅਸੀਂ ਤੇ ਹਰ ਸਾਲ ਵੈਸੇ ਬਣਾਉਂਦੇ ਹੀ ਬਣਾਉਂਦੇ ਆ, ਲੋਹੜੀ ਵਾਲੇ ਦਿਨ ਬਣਦੀ ਏ, ਸਾਲ ਬਾਅਦ ਹੀ ਆ, ਹਨਾ?
ਹਾਂਜੀ।
ਲੋਹੜੀ ਤੇ ਹੀ ਬਣਾਈ ਦੀ, ਵੇਲਾ ਵਿੱਚ ਵਿਚਾਲੇ ਕਦੀ ਨਹੀਂ ਬਣਾਈ ਦੀ।
ਆਪਾਂ ਓਦਾਂ ਨੀ ਕਦੀ ਬਣਾਉਣੇ।
ਉਦਾਂ ਨਹੀਂ ਕਦੀ ਬਣਾਈ, ਲੋਹੜੀ ਤੇ ਹੀ ਬਣਾਈ ਦੀ ਆ। ਚਲੋ ਕੋਈ ਨਹੀਂ,
ਜਿੱਦਣ ਜਦੋਂ ਲੋਹੜੀ ਹੁੰਦੀ ਉਦੋਂ ਹੀ ਬਣਾਈਦੀ ਓਦਾਂ।
ਉਦੋਂ ਹੀ ਬਣਾਈ ਦੀ ਆ। ਆਏ ਬਣਾ ਲੈਣੀ ਆ ਤੇ ਖਾਣੀ ਵੇਖੀ ਇਹ ਬਸ ਇੱਕ ਇੱਕ ਵਾਰੀ ਮਾਸਾ ਮਾਸਾ ਖਾਣੀ ਆ।
ਮੁੜ ਕੇ ਖਾਣੀ ਨੀ ਕਿਸੇ ਨੇ।
ਕੱਲ ਨੂੰ ਇਹਨਾਂ ਨੇ ਗੁਰਦੁਆਰਾ ਸਾਹਿਬ ਸਾਡੇ ਪ੍ਰੋਗਰਾਮ ਹੁੰਦਾ ਵਾ, ਚਲ ਗਏ ਮੰਮੀ ਡੈਡੀ ਉੱਥੇ ਹੀ, ਹੁਣ ਸੇਵਾ ਕਰਨੀ ਉਹਨਾਂ ਨੇ।
ਹਾਂਜੀ।
ਉੱਥੋਂ ਹੀ ਖਾ ਆਉਣੀ ਖਿਚੜੀ, ਉੱਥੋਂ ਹੀ ਰੋਹ ਦੀ ਖੀਰ। ਚਲੋ ਕੋਈ ਨਹੀਂ, ਬਣਾ ਲੈਨੇ ਆ, ਖਾਧੀ ਜਾਊਗੀ ਮਾਸਾ ਮਾਸਾ।
ਕੋਈ ਗੱਲ ਨੀ।
ਅੱਗੇ ਦੀਦੀ ਲਖਵਿੰਦਰ ਨੂੰ ਵੀ ਖਲਾਈ ਦੀ, ਹੁਣ ਚਲ ਉਹ ਬਣਾ ਲੈਂਦੀ ਆਪੇ। ਚਲੋ ਜੀ, ਖੀਰ ਬਣ ਗਈ ਆ। ਮੈਂ ਕਿਹਾ ਵੇਖ ਸਹੀ ਆ।
ਹਾਂਜੀ, ਸਹੀ ਆ।
ਹੂੰ, ਜੀ ਗਾਂਡਾ ਖਾ ਲਈਏ ਦਵਾ ਦਵਾ।
ਹਾਂਜੀ।
ਪਤਲੀ ਜੀ ਸਹੀ ਆ, ਬਹੁਤੀ ਸੰਘਣੀ ਨਹੀਂ ਚੰਗੀ ਲੱਗਦੀ।
ਹਾਂਜੀ।
ਹੂੰ, ਪਾ ਕੇ ਦਵਾਂ, ਖਾਣੀ ਗਰਮ ਗਰਮ ਕਿ ਠੰਡੀ?
ਠੰਡੀ ਹੋ ਲੈਣ ਦੋ।
ਠੰਡੀ ਸਵਾਦ ਲੱਗਦੀ ਕਿ ਗਰਮ?
ਠੰਡੀ।
ਠੀਕ ਆ। ਪਿਛਲੀ ਵਾਰੀ ਡੈਡੀ ਤੇਰਾ ਇੱਥੇ ਸੀ ਲੋਹੜੀ ਤੇ, ਹਨਾ?
ਹਾਂਜੀ।
ਉਹਨਾਂ ਨੂੰ ਬੜੀ ਪਸੰਦ ਵਾ। ਅਸੀਂ ਤੇ ਹਿਸਾਬ ਨਾਲ ਹੀ ਖਾਣੀ ਥੋੜੀ ਥੋੜੀ ਜੀ।
ਹਾਂਜੀ।
ਉਹਨਾਂ ਨੇ ਕਹਿਣਾ ਦਹੀਂ ਚ ਲੂਣ ਮਸਾਲਾ ਪਾ ਕੇ ਭੱਲੇ ਬਣਾਉਂਦੇ ਹੁੰਦੇ ਆ, ਉਹ ਪਾ ਲੈਣੇ ਵਿੱਚ, ਫੇਰ ਖਾਣੀ।
ਫੇਰ ਖਾਣੀ। ਹਾਂਜੀ।
ਆ- ਆ- ਆਓ ਸਤਿ ਸ਼੍ਰੀ ਅਕਾਲ ਕਰੀਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੰਨੂ ਮੰਮਾ ਨੂੰ ਹੈਪੀ ਲੋਹੜੀ ਕਹਿ ਦੋ, ਮੰਨੂ
ਮੰਨੂ ਸਤਿ ਸ੍ਰੀ ਅਕਾਲ।
ਮਨਦੀਪ ਮੰਮਾ ਨੂੰ ਕਹੇ, ਮਨਦੀਪ ਮੰਮਾ ਹੈਪੀ ਲੋਹੜੀ।
ਮੰਮਾ ਨੂੰ।
ਮੰਦੀ ਮਮਾ ਹੈਪੀ ਲਾਈ।
ਆਏ ਹਾਏ ਹਾਏ ਹਾਏ, ਪਾਪਾ ਨੂੰ ਵੀ ਕਹਿ ਦੇ।
ਹਾਂ, ਚੱਲ ਹੁਣ ਕਹਿ ਦੇ ਉਹਨੂੰ, ਪਾਪਾ ਨੂੰ ਵੀ ਕਹਿ ਦੇ, ਅਮਨ ਪਾਪਾ।
ਮਮਾ ਪਾਪਾ ਹੈਪੀ ਲਾਈ।
ਹਾਂ, ਤੇ ਅਭੀ ਨੂੰ ਕਹਿ ਦੇ, ਅਭੀ ਵੀਰੇ ਹੈਪੀ ਲੋਹੜੀ।
ਹੈਪੀ
ਨਹੀਂ, ਹੀਰੇ ਮਾਮੂ ਕਿ ਮਾਮੂ ਹੈਪੀ ਲੋਹੜੀ।
ਮਾਮੂ ਹੈਪੀ ਲਾਈ।
ਗੋਪੇ ਮਾਮੇ ਨੂੰ।
ਮਾਮੀ ਜੀ, ਇਹ ਗੋਪੀ ਮਾਮੂ ਕੋਈ ਕੀ ਆ? ਗੋਪੀ ਮਾਮੂ ਕਿੱਥੇ? ਗੋਪੀ ਮਾਮੂ ਤੇਰਾ, ਗੋਪੀ ਮਾਮੂ ਜੀ ਹੈ ਆਫਿਸ ਗਏ ਆ। ਠੀਕ ਆ। ਤੇ ਆਓ ਕੌਣ ਵਾ? ਆਓ ਕੌਣ ਬੈਠੇ ਆ?
ਮਨਾਨੀਆ।
ਲੈ,
ਲੱਭੂ ਨਾਨਾ। ਤੇ ਆ ਕੌਣ ਆ? ਆ ਕੌਣ ਆ?
ਨਾਨੀਆ।
ਇਹ
ਇਹ
ਇਹ ਨਾਨੀ ਆ।
ਨਾਨੀ ਆ
ਨਾਨੀ ਆ,
ਓਕੇ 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 ਓਕੇ।
ਵੇਲਾ, ਹੁਣ ਨਾਨੀ ਕਹਿਤਾ ਈ ਆ।
ਤੇ ਤੂੰ ਗੁੱਡ ਬੱਚਾ ਤੇ ਕੀ ਹੱਥ ਨਾਲ ਦੱਸੋ, ਹੱਥ ਨਾਲ ਗੁੱਡ, ਏਦਾਂ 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 ਜਿੱਦਾਂ ਕਰਦਾ ਨਾ, ਏਦਾਂ ਗੁੱਡ ਬੰਦਾ, ਏਦਾਂ ਏਦਾਂ ਕਰਕੇ ਗੁੱਡ ਬੰਦਾ।
ਗੁੱਡ ਬੰਦਾ। ਗੁੱਡ ਬੰਦਾ।
ਉਹ
ਆਲੇ ਨੌ ਪਾਲਸ਼ ਲਾਈ ਹੈ ਨਾ।
ਹੁਣੇ ਲਵਾ ਕੇ ਆਈ ਮੇਰੇ ਕੋਲੋਂ।
ਓਏ, ਇਹਦਾ ਹੱਥ ਵੱਢ ਦਈਏ ਇਹਦਾ।
ਹੋਏ।
ਮੈਂ ਮਹਿੰਦੀ ਲਾਉਣੀ, ਕਹਿੰਦੀ ਲਾਉਣੀ ਆ।
ਇਹ ਕਿ ਲਾਇਆ ਵਾ?
ਤੇ ਮੇਰੀ ਗੱਲ ਸੁਣੋ, ਤੇ ਇੱਕ ਮਾਮੂ ਨੂੰ ਇੱਕ ਆਵਾਜ਼ ਮਾਰ ਦੇ ਜ਼ੋਰ ਦੀ।
ਮਾਮੂ।
ਆਜੋ।
ਓ ਮਾਮੂ ਮਿੱਠਾ ਖਾ ਲਿਆ।
ਕਿਰਨ ਮਾਸੀ ਕਿੱਦਾਂ ਹੱਸਦੀ? ਕਿਰਨ ਮਾਸੀ।
ਆ ਮਟਰ ਖਾ ਲਿਆ। ਇਹ ਕੀ ਹੈ? ਇਹ ਕੁਰਕੁਰੇ।
ਤੇ ਉਹ ਕਿੱਦਾਂ ਹੱਸਦੀ ਕਿਰਨ ਮਾ- ਕਿਰਨ ਮਾਸੀ ਕਿੱਦਾਂ ਹੱਸਦੀ ਆ?
ਕਿੰਨ ਮਾਸੀ ਕਿੱਦਾਂ ਹੱਸਦੀ? ਕਿੰਨ ਮਾਸੀ ਕਿੱਦਾਂ ਹੱਸਦੀ? ਹਾਏ, ਹੱਥ ਦੇ ਕੇ, ਹੱਥ ਦੇ ਕੇ ਕਿੱਦਾਂ ਹੱਸਦਾ? ਹੱਦ ਹੋ ਗਈ ਓਏ ਖਾਦੀ। ਤੇ ਦੁਖੀ ਕਿੰਨੇ ਕੀਤਾ ਤੈਨੂੰ?
ਪਾਪਾ ਦੁਖੀ ਕਰਤਾ।
ਕਿੱਦਾਂ ਹੱਥ ਲਾ ਕੇ ਦੱਸੋ ਨਾ, ਆ ਪਾਪਾ ਨੂੰ ਦੱਸੋ, ਦੁਖੀ ਕਰ ਮਾਰਿਆ ਕਿੱਦਾਂ?
ਪਾਪਾ ਦੁਖੀ।
ਹਾਂ, ਜਿੱਦਾਂ ਕਰਦਾ ਨਾ।
ਪਾਪਾ ਨਾਨੂ ਪਾਪਾ ਦੁਖੀ ਕਰਦਾ।
ਕਿੰਨੇ ਦੁਖੀ ਕੀਤਾ?
ਪਾਪਾ ਦੁਖੀ।
ਕਿਹੜੇ ਕਿਹੜੇ ਪਾਪਾ ਨੇ? ਕਿਹੜੇ ਪਾਪਾ ਨੇ?
ਉਹ
ਆ, ਕਿਹੜੇ ਪਾਪਾ ਨੇ ਦੁਖੀ ਕੀਤਾ ਦੱਸੋ ਨਾ।
ਪਾਪਾ ਦੁਖੀ ਕਰਦਾ ਆ।
ਕਿਹੜੇ ਕਿਹੜੇ ਪਾਪਾ ਨੇ?
ਚੀਚੀ ਪਾਪਾ ਆ।
ਦੂਜੇ ਪਾਪਾ ਕਿਹੜੇ ਨੇ?
ਦੂਜੀ ਪਾਪਾ।
ਅਮਨ ਨਹੀਂ, ਅਮਨ ਪਾਪਾ ਨੇ ਤੇ ਨਾਨੂ ਪਾਪਾ ਨੇ। ਕਿੰਨੇ ਦੁਖੀ ਕੀਤਾ?
ਅੰਮਾ ਪਾਪਾ ਆ।
ਅਮਨ ਪਾਪਾ ਨੇ ਦੁਖੀ ਕੀਤਾ ਵਾ। ਠੀਕ ਆ, ਠੀਕ ਆ। ਤੇ ਚਾ ਸਤਿ ਸ਼੍ਰੀ ਅਕਾਲ ਕਰ ਦੋ ਫਿਰ ਸਾਰਿਆਂ ਨੂੰ। ਫਿਰ ਸਤਿ ਸ਼੍ਰੀ ਅਕਾਲ।
ਚੀਚੀ ਕਾ ਛਾਏ।
ਸਤਿ ਸ਼੍ਰੀ ਅਕਾਲ ਜੀ ਸਾਏ।
ਸਾਰੇ
ਤੇ ਕੱਟੀ ਕਿੱਦਾਂ ਕਰਦੀ ਆ?
ਅਹ ਇਹਨਾਂ ਦੀ ਮਿਮੀ ਕਿਦਾਂ ਕਰਦੀ ਸੀ? ਕੀ ਕੀ ਮੰਗਦੀ ਸੀ ਉਹ?
ਅ ਦੁੱਖੂ ਮੰਦਿਆ।
ਦੁੱਧੂ ਮੰਗਦੀ ਸੀ। ਠੀਕ, ਦੁੱਧੂ।
ਕੀ ਮੰਗਦੀ? ਦੁੱਗੂ। ਕੀ ਮੰਗਦੀ ਆ?
ਗੁੱਗੂ ਮੰਗਦੀ ਸੀ।
ਕੁਕੂ ਮੰਦੀ।
ਤੇ ਕਹਿੰਦੇ ਕਹਿੰਦੇ
ਚਾਹ ਪੀ ਲੋ, ਠੰਡੀ ਹੋ ਗਈ।
ਤੇ ਸਾਡਾ ਅਭੀ ਕਿੱਥੇ ਗਿਆ?
ਮੇਰੀ ਗੱਲ ਸੁਣ, ਜਦੋਂ ਕਹਿੰਦੇ ਪਟੋਲੀ ਆਇਆ ਸੀ ਲੋਹੜੀ ਮੰਗਣ ਤੇ ਭੰਗੜਾ ਕਿੱਦਾਂ ਪਾਇਆ ਸੀ ਤੁਸੀਂ?
ਇਹਨੂੰ ਕਿਹੜਾ ਪਾਉਣਾ ਆਉਂਦਾ? ਹਾਏ ਹਾਏ ਹਾਏ।
ਬਾਂਹ ਤਾਂ ਕਰਕੇ, ਬਾਂਹ ਤਾਂ ਕਰਕੇ। ਤੇ ਕੌਡੀ ਕੌਡੀ ਕਿੱਦਾਂ ਕਰੀਦੀ ਕੌਡੀ? ਮਾਮੀ ਨੂੰ ਪਤਾ ਹੀ ਨਹੀਂ ਕੌਡੀ। ਹੋਏ ਹੋਏ ਹੋਏ।
ਹਾਂਜੀ ਮੰਮੀ ਜੀ, ਕੀ ਕਰੀ ਜਾਂਦੇ ਜੇ?
ਰੋਟੀਆਂ ਪਕਾਉਣ ਡੇ ਜਵਾਰ ਦੀਆਂ।
ਠੀਕ ਆ।
ਸਾਗ ਬਣ ਗਿਆ ਵਾ, ਖੀਰ ਬਣ ਗਈ ਆ ਤੇ ਖਿਚੜੀ ਵੀ ਬਣ ਗਈ ਆ।
ਹਾਂਜੀ। ਠੀਕ ਆ।
ਤੇ ਹੁਣ ਮੈਂ ਆ ਵੀ ਚਲੋ ਮੱਕੀ ਦੀਆਂ ਰੋਟੀਆਂ ਪਕਾਉਂਦੇ ਸਾਗ ਦੇ ਨਾਲ।
ਹਾਂਜੀ।
ਸਰੋਂ ਦਾ ਸਾਗ, ਮੱਕੀ ਦੀਆਂ ਰੋਟੀਆਂ ਤੇ ਵਿੱਚ ਪਾਓ ਮੱਖਣੀ ਤੇ ਖਾਓ ਸਵਾਦਾਂ ਨਾਲ।
ਮੱਕੀ ਦੀ ਰੋਟੀ। ਹਾਂਜੀ। ਤੇ ਨਾਲ ਖਾਓ ਖੀਰ।
ਹੈਂ, ਖੀਰ ਹੁਣ ਖਾਣੀ ਅੱਜ? ਖੀਰ ਸਵੇਰੇ ਖਾਣੀ ਕਿ ਖਾਣਾ ਨਾਲ ਖਾਓ ਖੀਰ। ਰੋਹ ਦੀ ਖੀਰ ਵਾ, ਉਹ ਸਵੇਰੇ ਖਾਈ ਦੀ ਆ।
ਅੱਛਾ। ਠੀਕ ਆ, ਠੀਕ ਆ।
ਆਹੋ, ਅੱਜ ਬਣਾਈ ਦੀਆਂ ਚੀਜ਼ਾਂ ਕੱਲ ਨੂੰ ਖਾਈ ਦੀਆਂ ਵਾ।
ਠੀਕ ਆ।
ਹੂੰ, ਉਹ ਤਾਂ ਖਾਣੀ ਤੇ ਖਾ ਲਾ, ਪਰ ਜੂਠੀ ਨਹੀਂ ਕਰਨੀ ਅਜੇ।
ਹਾਂਜੀ।
ਨਹੀਂ, ਸਵੇਰੇ ਹੀ ਕਰਨੀ ਹੈ।
ਕੱਲ੍ਹ ਨੂੰ ਹੀ? ਕੱਲ੍ਹ ਨੂੰ ਹੀ?
ਕੱਲ ਨੂੰ ਹੀ, ਕੱਲ ਨੂੰ ਸਭ ਕੁਛ ਖਾਣਾ ਵਾ।
ਠੀਕ ਆ।
ਤੇ ਮੰਮੀ ਤੇ ਧਾਰਾਂ ਨਿਕਲੀਆਂ ਨੀ ਗੀਆਂ?
ਨਹੀਂ ਕੱਢਣ ਦੇ ਅਜੇ।
ਹੂੰ।
ਹੂੰ।
ਤੇ ਤੂੰ ਕਿਹੜੀ ਰੋਟੀ ਖਾਏਗਾ?
ਮੈਂ ਜਵਾਰ ਦੀ।
ਜਵਾਰ ਦੀ ਖਾ ਲੇਗਾ?
ਹਾਂਜੀ।
ਚਲ ਠੀਕ ਵਾ। ਮੈਂ ਨਹੀਂ ਤੇ ਮੈਨੂੰ ਕਣਕ ਦੀ ਨਾ ਲਾਉਣੀ ਪਵੇ ਤੇਰੇ ਜੋਗੀ।
ਨਹੀਂ ਨਹੀਂ, ਜਵਾਰ ਦੀ ਖਾਣੀ।
ਚੱਲ ਜਵਾਰ ਦੀਆਂ ਖਾ ਲਈ।
ਹਾਂਜੀ।
ਤੇ ਕੋਈ ਪਿੰਡੋਂ ਵੀ ਖਾ ਕੇ ਆਇਆ?
ਪੂਈ ਪੰਡੋ ਮੈਂ ਸਮੋਸੇ।
ਲੈ, ਹੈਂ, ਸੱਚੀ?
ਹਾਂ ਨਾ।
ਹੂੰ, ਝੂਠ ਬੋਲਦਾ ਹੀ ਸਾਰੇ।
ਉਹ ਭਰਾਵਾ ਸੱਚੀ।
ਹੈਂ, ਆ ਨੀ ਅੱਗ ਡਾਲੇ ਗਾਂ।
ਆ ਗਈ ਆ।
ਅੱਜ ਮੈਂ ਕਿ ਨਹੀਂ ਇੱਥੇ ਤੇ ਅੱਜ ਅੱਗ ਵੀ ਨਹੀਂ ਬਾਲਣ ਡਈ।
ਅਭੀ ਜਾ ਪੁੱਤ ਤੂੰ ਧਾਰਾਂ ਮੈਂ ਕੱਢ ਲਿਆਈ, ਤੂੰ ਵੰਡ ਪਾ ਆ।
ਹਾਂ,
ਭਾਵਨਾ।
ਕਣਕ
ਤੇ ਤੂੰ ਤੇ ਤੂੰ ਹੀ ਪਵਾਉਂਦੀ ਆ ਤੇ ਤੈਨੂੰ ਕੀ?
ਇਹਨੂੰ ਹਿਸਾਬ ਰੋਜ਼ ਇਹੋ ਪਵਾਉਂਦਾ ਵਾ, ਮੈਂ ਨੀ ਕਦੀ ਦਿੱਤਾ ਡੈਡੀ ਨੂੰ ਵੰਡ।
ਹਾਂ, ਲੈ ਆ ਵੀ ਉਹ ਹੁਣ ਨਿਆਣਾ ਪਾਵੇ ਤੇ ਤੂੰ ਪਾਉਂਦੀ ਤੇ ਚਲੋ ਸਵੇਰ ਲਾ ਲੈਨੇ ਆ।
ਜਾ ਕਣਕ ਦੀਆਂ ਲਾਉਣੀਆਂ ਵਾ ਦੋ ਕੁ।
ਅਭੀ ਤਾਂ ਕੀ ਤਾਂ ਖਾਣੀ ਕਿ ਨਹੀਂ? ਉਹ ਤਾਂ ਆਂਦਾ ਤੇ ਆਇਆ ਖਾ ਲੂੰਗਾ।
ਨਹੀਂ, ਮੈਂ ਖਾ ਲੂੰ, ਖਾ ਲੂੰਗਾ।
ਅਦਕਰ ਚੀਰਨ ਵਾਲਾ ਵਾ, ਸਾਗ ਤੜਕਣ ਵਾਲਾ ਵਾ।
ਕੋਈ ਨੀ, ਮੈਂ ਕਰਦੀ ਆ ਹੁਣ ਸਾਗ ਤੜਕ ਲੈਨੇ ਆ। ਮੈਂ ਕਿਹਾ ਧਾਰਾਂ ਦਾ ਕੰਮ ਨਿਬੜਿਆ ਹੋਵੇ ਨਾ ਇੱਥੇ ਤੇ ਫਿਰ ਬੰਦਾ ਲੱਗਾ ਹੀ ਰਹਿੰਦਾ ਵਾ।
ਆਹੋ ਉਹ
ਹੁਣ ਮੈਂ ਚੀਰਦੀ ਆ ਅਦਰਕ।
ਆਹੋ ਉਹਨੂੰ ਚੀਰ ਕੇ ਤੇ ਨਹੀਂ ਤੇ ਉੱਥੇ ਅੰਦਰ ਹੀ ਤੜਕਾ ਲਾ ਲਾ।
ਚੱਲ ਕੋਈ ਨੀ, ਉੱਥੇ ਲਾ ਲੈਨੇ ਆ।
ਪਰ ਅੰਦਰ ਵੀ ਨਹੀਂ ਨਾ ਲਾਉਣ ਦੇਣਾ।
ਡੈਡੀ ਨੂੰ ਚੜਨਾ ਵਾ।
ਆਹੋ, ਉਹਨੇ ਕਹਿਣਾ ਮੈਨੂੰ ਉੱਥੇ ਲਾ ਦੋ।
ਕੋਈ ਨੀ, ਤੁਸੀਂ ਆ ਪਕਾਓ, ਮੈਂ ਉਦੋਂ ਨੂੰ ਚੀਰ ਕੇ ਤੇ ਇੱਥੇ ਹੀ ਲੈ ਆਉਣੀ ਤੇਲ ਤੂਲ ਤੇ ਨਾਲੋਂ ਨਾਲ ਫਿਰ ਖਾ ਲਾਂਗੇ।
ਹਾਂ। ਨਾਲੋਂ ਨਾਲ ਕਿਤੇ ਖਾ ਲੋਗੇ।
ਆ ਜਾਓ ਜਿੰਨੇ ਜਿੰਨੇ ਖਾਣੀਆਂ ਜਵਾਰ ਦੀਆਂ ਰੋਟੀਆਂ, ਸਾਗ ਬਣਿਆ ਵਾ,
ਸਰੋਂ ਦਾ ਸਾਗ
ਖੀਰ ਬਣੀ ਆ ਰੋਹ ਦੀ।
ਤੇ
ਹੁਣ ਅਸੀਂ ਲੱਗੇ ਸਾਗ ਤੜਕ ਕੇ ਤੇ ਰੋਟੀ ਖਾਣ, ਤੇ ਇਸੇ ਨਾਲ ਕਰਦੇ ਆਂ ਵਲੌਗ ਦੀ ਸਮਾਪਤੀ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।